ਇੱਧਰ ਫੜਾ ਫੋਨ, ਮੈਂ ਤੇਰੀ ਮਾਸੀ ਨੂੰ ਲਾਉਣਾ। ਜਦੋਂ ਵੇਖੋ ਫੋਨ ਫੜ ਕੇ ਬੈਠੀ ਰਹਿੰਦੀ। ਜੇ ਤੇਰਾ ਪਿਓ ਵੇਖ ਲੈਂਦਾ ਨਾ, ਤੇਰੀ ਜਾਨ ਕੱਢ ਛੱਡਣੀ ਸੀ ਉਹਨੇ।
ਮੰਮੀ, ਮੈਂ ਕੁਛ ਨਹੀਂ ਕਰਨ ਲੱਗੀ, ਆਪਣੀ ਸਹੇਲੀ ਨੂੰ ਫੋਨ ਲਾਉਣ ਲੱਗੀ ਹਾਂ ਤੇ ਪਹਿਲਾਂ ਮੈਨੂੰ ਗੱਲ ਕਰ ਲੈਣ ਦਿਓ, ਤੁਸੀਂ ਤੇ ਮਾਸੀ ਨਾਲ ਦੋ ਘੰਟੇ ਲਾ ਲੈਣੇ ਆ।
ਕੋਈ ਜ਼ਰੂਰੀ ਗੱਲ ਵੀ ਕਰਨੀ ਹੁੰਦੀ ਆ, ਸਹੇਲੀਆਂ ਨਾਲ ਨਹੀਂ ਚੌਵੀ ਘੰਟੇ ਫੋਨਾਂ ਤੇ ਲੱਗੇ ਰਹੀਦਾ। ਤੈਨੂੰ ਪਤਾ ਤਾਂ ਹੈਗਾ ਹੀ ਆ ਘਰ ਦਾ।
ਹੈਲੋ।
ਹੈਲੋ, ਕੀ ਹਾਲ ਕੁੜੀਏ, ਕੀ ਕਰਨ ਡਈ ਆ?
ਵਧੀਆ ਵਧੀਆ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕੀ ਕਰਦੀ ਨੀ, ਕਿਤੇ ਫੋਨ ਫਾਨ ਲਾ ਲਿਆ ਕਰ।
ਬਸ ਏਦਾਂ ਤੁਹਾਨੂੰ ਪਤਾ ਕੰਮਾਂ ਕਾਰਾਂ ਚ ਬਿਜ਼ੀ ਰਹੀਦਾ, ਤੁਸੀਂ ਦੱਸੋ ਕਿੱਦਾਂ ਜੇ?
ਅਸੀਂ ਵੀ ਠੀਕ ਠਾਕ, ਰਾਜੀ ਬਾਜੀ। ਕਿੱਦਾਂ ਭਾਈ ਦਾ?
ਹੋਰ ਸੁਣਾਓ ਭੈਣ ਜੀ, ਫਿਰ ਨਵ ਦਾ ਕੀ ਹਾਲ ਜੀ, ਨੂੰਹ ਰਾਣੀ ਕਿੱਦਾਂ, ਠੀਕ ਠਾਕ?
ਹਾਂ, ਬਿਲਕੁਲ ਵਧੀਆ। ਤੁਸੀਂ ਆਪਣੇ ਜੀਆਂ ਦੀ ਸੁਣਾਓ।
ਬਸ ਅਸੀਂ ਵੀ ਠੀਕ ਠਾਕ ਜੇ। ਬ- ਤੇ ਉਹ ਜਾਂਦੀ ਹੈ ਨਾ ਕੱਲ?
ਆਹੋ, ਜਾਂਦੀ ਆ।
ਚਲੋ ਵਧੀਆ ਵਧੀਆ। ਤੇ ਭੈਣ ਜੀ, ਇਹਦਾ ਤਿੰਨ ਸਾਲ ਦਾ ਹੈ ਤੇ ਕਿੰਨੀ ਕੁ ਰਹਿ ਗਈ ਇਹਦੀ ਪੜ੍ਹਾਈ ਭਲਾ?
ਇਹਨੂੰ ਸਾਲ ਹੋ ਗਿਆ ਵਾ ਤੇ ਦੋ ਸਾਲ ਦੀ ਰਹਿ ਗਈ।
ਹੂੰ, ਹਜੇ ਫਿਰ ਪਈ ਆ ਓਦਾਂ ਤੇ, ਪਰ ਮੈਂ ਨਾ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ, ਜੇ ਤੁਸੀਂ ਕਹਿੰਦੇ ਤੇ ਕਰਾਂ?
ਕੋਈ ਗੱਲ ਨਹੀਂ, ਗੱਲ ਕਰਨ ਵਾਸਤੇ ਹੀ ਹੁੰਦੀ ਆ, ਤੁਸੀਂ ਕਰੋ।
ਪਤਾ ਕੀ ਆ, ਸਾਡੇ ਨਾ ਏਦਾਂ ਹੀ ਰਿਸ਼ਤੇਦਾਰਾਂ ਚ ਮੁੰਡਾ ਵਾ ਇੱਕ, ਤੇ ਉਹ ਆਸਟ੍ਰੇਲੀਆ ਵਾ।
ਅੱਛਾ ਅੱਛਾ।
ਤੇ ਬੜੇ ਚਿਰਾਂ ਦੇ ਕਹਿੰਦੇ ਸੀ ਰਿਸ਼ਤਾ ਕਰਾ, ਰਿਸ਼ਤਾ, ਤੁਹਾਨੂੰ ਪਤਾ ਮੈਂ ਕਿਸੇ ਟਾਈਮ ਆਉਂਦੀ ਨਹੀਂ ਤੇ ਮੁੜ ਕੇ ਬਦਨਾਮੀ ਬੜੀ ਹੁੰਦੀ, ਤੇ ਪਰ ਓਦਾਂ ਇਹ ਆ ਵੀ ਚਲੋ ਇਹ ਆਪਣੇ ਹੀ ਆ ਰਿਸ਼ਤੇਦਾਰ।
ਹੂੰ ਹੂੰ।
ਤੇ ਜੇ ਤੁਸੀਂ ਆਨੇ ਆ ਤੇ ਫਿਰ ਨਵ ਦੀ ਗੱਲ ਕਰਾਂ ਰਿਸ਼ਤੇ ਦੀ ਉੱਥੇ?
ਹਾਂ ਹਾਂ, ਕਰ, ਕੋਈ ਗੱਲ ਨਹੀਂ, ਹੋਰ ਸਾਨੂੰ ਕੀ ਚਾਹੀਦਾ।
ਨਹੀਂ, ਰਿਸ਼ਤੇਦਾਰ ਵਧੀਆ, ਮੁੰਡਾ ਵੀ ਬੜਾ ਚੰਗਾ ਜੀ, ਖੁਸ਼ ਰਹੂਗੀ ਉੱਥੇ। ਨਾਲੇ ਤੁਹਾਨੂੰ ਪਤਾ ਭੈਣ ਜੀ, ਅੱਜ ਕੱਲ੍ਹ ਜ਼ਮਾਨਾ ਹੈ ਨਹੀਂ ਕੁੜੀਆਂ ਨੂੰ ਇੰਨਾ ਪੜ੍ਹਾਉਣ ਦਾ ਜਿੰਨਾ ਤੁਸੀਂ ਪੜ੍ਹਾਉਂਦੇ ਜੇ ਨਾ।
ਚੱਲ ਵਧੀਆ ਵਾ, ਕੋਈ ਗੱਲ ਨਹੀਂ, ਤੂੰ ਕਰ ਗੱਲ, ਮੈਂ ਤੇਰੇ ਭਾਜੀ ਨਾਲ ਕਰਨੀ ਹੈ ਸਲਾਹ ਹੈ।
ਭਾਜੀ ਨੇ ਵੀ ਕਰਿਆ ਤੇ ਕੁੜੀ ਆਪਣੀ ਨੂੰ ਵੀ ਪੁੱਛ ਲਿਓ, ਇਹ ਨਾ ਮੁੜ ਕੇ ਜਵਾਬ ਦੇ ਟਾਈਮ ਟਾਈਮ।
ਉਹ ਦੱਸ। ਸ਼ਦੈਣੇ, ਕੁੜੀ ਨੂੰ ਕੀ ਪੁੱਛਣਾ ਵਾ? ਕੁੜੀ ਨੇ ਸਾਡੇ ਤੋਂ ਕਿਤੇ ਲਾਂਭੇ ਜਾਣਾ ਵਾ? ਜੋ ਅਸੀਂ ਕਰਨਾ ਉਹੀ ਹੋਣਾ ਵਾ।
ਇਹ ਆ ਨਾ ਭੈਣ ਜੀ, ਪਰ ਤੁਸੀਂ ਤੇ ਕਹਿਣ ਦੇ ਜੋ ਮੈਂ ਕਰਨਾ ਉਹੀ ਹੋਣਾ, ਪਰ ਇਹ ਵੀ ਨਿਆਣੇ ਦੀ ਵੀ ਮਰਜ਼ੀ ਜਾਣਨੀ ਚਾਹੀਦੀ ਹੈ ਕਿ ਵੀ ਨਿਆਣੇ ਦੇ ਮਨ 'ਚ ਕੁਝ ਹੋਰ ਹੁੰਦਾ ਵਾ।
ਨਹੀਂ ਨਹੀਂ, ਸਾਡੀ ਕੁੜੀ ਨਹੀਂ ਇਦਾਂ ਦੀ ਹੈਗੀ, ਜੋ ਵੀ ਆਪਾਂ ਕਰਾਂਗੇ ਨਾ ਉਹਨੇ ਉਹ ਮੰਨ ਲੈਣਾ ਵਾ, ਤੂੰ ਇਸ ਗੱਲ ਦਾ ਫਿਕਰ ਨਹੀਂ ਕਰਨਾ।
ਚਲੋ ਇਹ ਤੇ ਗੱਲ ਫਿਰ ਬੜੀ ਵਧੀਆ ਸੀ। ਤੇ ਚਲੋ ਫਿਰ ਮੈਨੂੰ ਨਾ ਮਾੜੀ ਜਿਹੀ ਆਵਾਜ਼ ਮਾਰਨ ਦੇ ਸੀਗੇ ਤੇ ਮੈਂ ਕੰਮ ਵੇਖ ਲਾਂ, ਤੇ ਮੈਂ ਵੀ ਫਿਰ ਉਹ ਗੱਲ ਕਰੂੰਗੀ, ਕਰਦੀ ਆ ਮੈਂ ਅੱਗੇ ਸ਼ੁਰੂ ਰਿਸ਼ਤੇ ਦੀ, ਤੇ ਤੁਸੀਂ ਵੀ ਸਲਾਹ ਕਰਕੇ ਦੱਸ ਦਿਓ।
ਹੂੰ ਹੂੰ।
ਚਲੋ ਠੀਕ ਜੇ ਫਿਰ।
ਕੋਈ ਨਹੀਂ, ਮੈਂ ਤੈਨੂੰ ਕੀ ਦੱਸਣਾ, ਤੂੰ ਸ਼ਾਮਾਂ ਨੂੰ ਮੈਨੂੰ ਆਪ ਹੀ ਫੋਨ ਲਾ ਦੇ ਹੈਂ।
ਹਾਂਜੀ, ਚਲੋ ਠੀਕ ਜੇ ਭੈਣ ਜੀ, ਫਿਰ ਠੀਕ ਆ।
ਚਲੋ ਠੀਕ ਆ, ਠੀਕ ਆ, ਠੀਕ ਆ, ਓਕੇ।
ਓਕੇ ਓਕੇ ਭੈਣ ਜੀ, ਬਾਏ।
ਸੁਣ ਮੇਰੀ, ਜੇ ਤੇਰੀ ਮਾਸੀ ਨਾਲ ਗੱਲ ਕਰਨੀ ਹੈ, ਤੂੰ ਕਾਹਦੇ ਵਾਸਤੇ ਮੈਨੂੰ ਇਸ਼ਾਰੇ ਕਰੀ ਜਾਂਦੀ ਹੈ? ਮੈਂ ਵਿੱਚ ਕੋਈ ਨਹੀਂ, ਮੈਂ ਉਹਨੂੰ ਪਤਾ ਲੱਗਣਾ ਵਾ ਵੀ ਕੁੜੀ ਹੁਣ ਕਦੇ ਆਪਣੀਆਂ ਮਰਜ਼ੀਆਂ ਕਰਨ ਡੈ ਪਈ ਹੈ।
ਤੇ ਮੰਮੀ, ਤੁਸੀਂ ਐਵੇਂ ਹਾਂ ਕਰੀ ਜਾਂਦੇ ਹੋ, ਹਾਲੇ ਤੇ ਮੈਂ ਪੜ੍ਹਨ ਦੀ, ਮੇਰੇ ਦੋ ਸਾਲ ਪਏ ਨੇ, ਮੈਂ ਨਹੀਂ ਵਿਆਹ ਵਿਊਹ ਕਰਾਉਣਾ, ਉਹਨਾਂ ਨੂੰ ਨਾ ਕਰ ਦੋ।
ਆਪਾਂ ਨਾ ਨਹੀਂ ਕਰਨੀ, ਮੁੰਡਾ ਬਾਹਰ ਵਾ, ਪੱਕਾ ਵਾ, ਤੈਨੂੰ ਹੋਰ ਕੀ ਚਾਹੀਦਾ? ਆਪਣੇ ਘਰ ਤੇ ਸੌਖੀ ਰਹੇਂਗੀ।
ਸਵਾਹ ਮੰਮੀ ਬਾਹਰ ਵਾ, ਕੀ ਪਤਾ ਕਿੱਦਾਂ ਦਾ ਹੋਣਾ, ਕਿੱਦਾਂ ਦਾ ਨਹੀਂ ਹੋਣਾ, ਨਾ ਉਹਨੂੰ ਜਾਣਦੇ ਨਾ ਪਹਿਚਾਣਦੇ, ਤੇ ਐਵੇਂ ਮੇਰਾ ਤੁਸੀਂ ਉਹਦੇ ਨਾਲ ਵਿਆਹ ਕਰ ਦੋਗੇ?
ਉਹ ਵੇਖ ਜਾਂਚ ਕੇ ਫੇਰ ਹੀ ਕਰਾਂਗੇ, ਪਹਿਲਾਂ ਹੀ ਨਾ ਪਟਾਕ ਪਟਾਕ ਜ਼ਬਾਨ ਲੜਾਇਆ ਕਰ ਕਿਸੇ ਦੇ ਨਾਲ, ਐਵੇਂ ਫਿਰ ਤੇਰਾ ਪਿਓ ਤੇਰੇ ਗਲ ਪੈਂਦਾ ਵਾ।
ਮੰਮੀ, ਮੈਂ ਨਹੀਂ ਵਿਆਹ ਕਰਾਉਣਾ ਹਾਲੇ, ਐਵੇਂ ਤੁਸੀਂ ਮੇਰਾ ਫਾਹ ਵੱਢਣ ਦੇ ਹੋ।
ਵਿਆਹ ਕਿਉਂ ਨਹੀਂ ਕਰਾਉਣਾ? ਬਾਈ ਸਾਲ ਦੀ ਤੇਰੀ ਉਮਰ ਹੋ ਗਈ ਹੈ, ਤੈਨੂੰ ਮੈਂ ਰੱਖਣਾ, ਤੇਰਾ ਚਾਰ ਪਾਉਣਾ ਮੈਂ?
ਤੇ ਮੰਮੀ, ਮੈਨੂੰ ਪੜ੍ਹ ਤੇ ਲੈਣ ਦੋ।
ਉਹ ਕੋਈ ਗੱਲ ਨਹੀਂ, ਵਿਆਹ ਹੋ ਜਾਊਗਾ ਨਾ ਤੇ ਸਾਲ ਲੰਘ ਜਾਂਦਾ ਹੁੰਦਾ ਬਾਹਰ ਜਾਣ ਵਾਸਤੇ, ਤੇ ਤੇਰਾ ਹੋਰ ਇੱਕ ਸਾਲ ਹੋ ਜਾਣਾ ਤੇ ਕੋਈ ਨਹੀਂ, ਉਹਨਾਂ ਨਾਲ ਗੱਲ ਕਰ ਲਾਂਗੇ ਅਸੀਂ ਆਪ ਹੀ। ਚੁੱਪ ਕਰਕੇ ਤੇ ਬੈਠੀ ਰਿਹਾ ਕਰ, ਐਵੇਂ ਨਾ ਅੱਗੇ ਅੱਗੇ ਰਿਹਾ ਕਰ।
ਉਹ ਕੀ ਪਤਾ ਕਿੱਦਾਂ ਦੇ ਹੋਣੇ, ਉਹ ਭਾਵੇਂ ਡੈਡੀ ਹੋਣਾ ਤੋਂ ਵੀ ਵੱਧ ਹੋਣ।
ਤੈਨੂੰ ਜਦੋਂ ਮੈਂ ਕਿਹਾ ਆਪਣੀ ਜ਼ਬਾਨ ਆਪਣੇ ਅੰਦਰ ਰੱਖ। ਸ਼ਰਨ ਪੁੱਤ।
ਹਾਂਜੀ ਅੰਮੀ ਜੀ।
ਪੁੱਤ ਇੱਥੇ ਬਹਿ, ਮੈਂ ਤੇਰੇ ਨਾਲ ਇੱਕ ਸਲਾਹ ਕਰਨੀ ਹੈ।
ਹਾਂਜੀ।
ਮੈਂ ਕਿਹਾ ਵੀ ਹਲੇ ਤੇਰੇ ਡੈਡੀ ਨਾਲ ਮੈਂ ਗੱਲ ਨਹੀਂ ਕੀਤੀ, ਹੁਣੇ ਫੋਨ ਆਇਆ ਮਾਸੀ ਤੁਹਾਡੀ ਦਾ।
ਅੱਛਾ।
ਤੇ ਮੁੰਡਾ ਆਂਦੀ ਆਸਟ੍ਰੇਲੀਆ ਵਾ ਤੇ ਇਹਦੇ ਰਿਸ਼ਤੇ ਵੱਲੋਂ ਕਹਿਣ ਡਈ ਆ, ਇਹ ਪਹਿਲਾਂ ਮੈਨੂੰ ਇਸ਼ਾਰੇ ਕਰਨ ਲੱਗ ਪਈ ਨਹੀਂ ਕਰਨਾ, ਨਹੀਂ ਕਰਨਾ।
ਚੰਗੀ ਗੱਲ ਆ ਸਗੋਂ ਮੁੰਡਾ ਬਾਹਰ ਵਾ।
ਤੂੰ ਇੱਥੇ ਕੀ ਕਰਨੀ? ਮੈਂ ਸਾਰੀ ਉਮਰ ਇੱਥੇ ਘੱਟੇ ਮਿੱਟੀ 'ਚ ਖੱਪ ਗਈ ਆ, ਕਿਤੇ ਬਾਹਰ ਅੰਦਰ ਚੱਲ ਜਾਏਂਗੀ, ਸੁੱਖ ਲਏਂਗੀ।
ਭਾਬੀ ਜੀ, ਮੈਂ ਕਿਹਾ ਮੇਰੇ ਦੋ ਸਾਲ ਹੈਗੇ ਨੇ ਤੇ ਮੈਂ ਪੜ੍ਹ ਲਾਂਗੀ ਤੇ ਫਿਰ ਬਾਅਦ ਵਿੱਚ ਕਰ ਦਿਓ ਮੇਰਾ ਵਿਆਹ।
ਤੇ ਆਪੇ ਰਿਸ਼ਤਾ ਕਰ ਦੇਣਗੇ ਤੇ ਆਪੇ ਮੰਮੀ ਹੁਣੀ ਕਰ ਲੈਣਗੇ ਗੱਲ, ਆਪੇ ਤੇਰਾ ਪੜ੍ਹਾਈ ਪੂਰੀ ਪੂਰੀ ਹੁੰਦੀ ਰਹੂਗੀ ਹਨਾ।
ਨਾਲੇ ਤੂੰ ਵੇਖ ਵੇਖ, ਜਦੋਂ ਤੇਰਾ ਵਿਆਹ ਹੋ ਗਿਆ ਅਗਲਾ ਪੀਆ, ਤੈਨੂੰ ਪੜਨ ਦੀ ਲੋੜ ਨਹੀਂ, ਉੱਥੇ ਜਾ ਕੇ ਫੇਰ ਪੈ ਜੀ। ਇੱਥੋਂ ਹੀ ਆਪੇ ਅੱਗੇ ਅੱਗੇ ਰਹਿੰਦੀ ਆ, ਕਿਤੇ ਜ਼ਬਾਨ ਮੂੰਹ 'ਚ ਰੱਖਣ ਦਾ ਪਤਾ ਹੀ ਨਹੀਂਗਾ, ਹਰ ਗੱਲੇ ਟੋਕਣਾ, ਹਰ ਗੱਲੇ ਟੋਕਣਾ।
ਚੰਗਾ ਠੀਕ ਆ।
ਫੇਰ ਆਂਦੇ ਨੇ ਵੀ ਮੁੰਡਾ ਵੀ ਮਾੜਾ ਤੇ ਪਿਓ ਵੀ ਮਾੜਾ।
ਕੋਈ ਨਾ ਜੀ, ਆਪੇ ਮੰਨ ਜੂਗੀ। ਤੁਸੀਂ ਇਦਾਂ ਕਰੋ, ਤੁਸੀਂ ਡੈਡੀ ਹੁਣਾਂ ਨਾਲ ਗੱਲ ਕਰ ਲਓ।
ਕੋਈ ਗੱਲ ਨਹੀਂ, ਗੱਲ ਤਾਂ ਮੈਂ ਕਰ ਲੂੰਗੀ। ਮੈਂ ਤੈਨੂੰ ਤਾਂ ਸੱਦਿਆ ਸੀ ਕਿ ਜੇ ਮੈਂ ਉਹਨਾਂ ਨਾਲ ਗੱਲ ਕੀਤੀ ਤੇ ਤੂੰ ਵੀ ਵਿੱਚ ਹਾਮੀ ਭਰਦੀ।
ਕੋਈ ਕੋਈ ਗੱਲ ਨਹੀਂ, ਮੈਂ ਵੀ ਹਾਮੀ ਭਰ ਦੂੰਗੀ।
ਏਦਾਂ ਦੇ ਰਿਸ਼ਤੇ ਲੱਭਣ ਡਏ ਨੇ ਕਿਤੇ?
ਆਪੇ ਪਹਿਲਾਂ ਕਰਦੀਆਂ ਹੁੰਦੀਆਂ ਕੁੜੀਆਂ ਨਾ, ਆਪੇ ਬਾਅਦ ਚ ਮੰਨ ਜਾਣਾ ਇਹਨੇ ਵੀ।
ਚੱਲ ਮੈਂ ਜਾ ਕੇ ਗੱਲ ਕਰਕੇ ਵੇਖਨੀ ਆ। ਤੇ ਉਹ ਕਿੱਥੇ ਆ ਮੁੰਡਾ?
ਇੱਥੇ ਬਾਹਰ ਹੀ ਬੈਠੇ ਹੋਣੇ ਆ ਉਹ ਵੀ।
ਚੱਲ ਮੈਂ ਉਹਨੂੰ ਵੀ ਨਾਲ ਬਿਠਾ ਲਈ ਆ ਫਿਰ, ਕੱਲੇ ਕੱਲੇ ਨੂੰ ਮੈਂ ਵੀ ਕੀ ਦੱਸਣਾ ਵਾ।
ਆਪ ਇਕੱਠਿਆਂ ਨਾਲ ਗੱਲ ਕਰ ਲਓ ਦੋਵਾਂ ਨੂੰ।
ਚੱਲ ਆ ਜਾ ਜੇ ਤੂੰ ਵੀ ਆਉਣਾ ਤੇ ਮੇਤੀ।
ਚਲ ਕੋਈ ਨਾ ਜੀ, ਤੁਸੀਂ ਕਰੋ ਡੈਡੀ ਜੀ ਹੁਣਾਂ ਨਾਲ ਗੱਲ, ਮੈਂ ਆਪੇ ਨਾਮ ਨੂੰ ਸਮਝਾਉਣੀ ਆ।
ਚੱਲ ਮੈਂ ਜਾ ਕੇ ਉਹਨਾਂ ਦੋਵੇਂ ਬੈਠੇ ਗੱਲ ਕਰਕੇ ਵੇਖਨੀ ਭਲਾ ਕੀ ਆਂਦੇ ਨੇ।
ਆਹ ਚਲ ਕਰ ਲਓ ਤੁਸੀਂ।
ਸੰਨੀ, ਮੇਰੀ ਗੱਲ ਸੁਣ, ਹੁਣ ਜਿਹੜਾ ਕੱਦੂ ਕਰਨਾ ਵਾ ਨਾ, ਭਈਆਂ ਨੂੰ ਫੋਨ ਕਰ ਲਈ, ਉਹਨਾਂ ਨੂੰ ਪੁੱਛ ਕੇ ਕਰੀ।
ਹਾਂਜੀ ਡੈਡੀ ਜੀ। ਹਾਂਜੀ।
ਚਾਰ ਚਾਰ ਦਿਨ ਹੋ ਗਏ ਲੋਕਾਂ ਦੇ ਕੱਦੂ ਹੋਇਆਂ ਨੂੰ ਤੇ ਜ਼ੋਰ ਬੜਾ ਪਿਆ ਈ ਉਹ ਤੇ ਝੋਨਾ ਨਹੀਂ ਲੱਗਣ ਡਿਆ।
ਠੀਕ ਆ, ਕੋਈ ਨਹੀਂ, ਉਹ ਤਾਂ ਚੱਲ ਕਰ ਲਾਂਗੇ। ਤੇ ਜਿਹੜਾ ਪਹਿਲੇ ਲੱਗਾ ਉਹਨਾਂ ਨੂੰ ਪਾ ਲਈਏ ਖਾਦ?
ਆ ਉਹਨਾਂ ਨੂੰ ਖਾਦ ਪਾਓ ਬੋਰੀ ਬੋਰੀ।
ਠੀਕ ਆ।
ਹਾਂ, ਤੇ ਕੋਈ ਗੱਲ ਨਹੀਂ, ਅਜੇ ਕੋਈ ਟਾਈਮ ਨਹੀਂ ਲੰਘ ਗਿਆ, ਅਜੇ ਬਥੇਰਾ ਸੀਜ਼ਨ ਚੱਲਣਾ ਝੋਨੇ ਦਾ। ਤੇ ਆਰਾਮ ਨਾਲ ਆਇਓ, ਉਹਨਾਂ ਨੂੰ ਪੁੱਛ ਗਿੱਛ ਕੇ ਹੈਂ।
ਠੀਕ ਆ, ਠੀਕ ਆ, ਹਾਂਜੀ। ਠੀਕ ਆ।
ਹਾਂ, ਤੇ ਬਾਕੀ ਜਿਹੜਾ ਲੱਗਾ ਉਹਦਾ ਧਿਆਨ ਰੱਖੋ, ਉਹਨੂੰ ਸਾਂਭ ਲਓ ਪਹਿਲਾਂ।
ਹਾਂਜੀ ਹਾਂਜੀ।
ਮੈਂ ਕਿਹਾ ਮੈਂ ਆਈ ਤੁਹਾਡੇ ਵੱਲ, ਸ਼ਨੀ ਦੀ ਮਾਸੀ ਦਾ ਆਇਆ ਸੀ ਫੋਨ, ਨਿੱਕੀ ਦਾ।
ਹੂੰ। ਰਾਜੂ ਬਾਈ ਜੀ ਨੇ?
ਆਹ ਠੀਕ ਠਾਕ ਸਾਰੇ, ਤੇ ਦੱਸ ਪਾਉਂਦੀ ਸੀ ਨਵ ਦੇ ਰਿਸ਼ਤੇ ਦੀ।
ਹੂੰ। ਅੱਛਾ।
ਮੁੰਡਾ ਆਸਟ੍ਰੇਲੀਆ ਪੱਕਾ ਪੀ ਆਰ ਆਂਦਾ।
ਲੈ, ਆਹ ਤੇ ਵਧੀਆ ਯਾਰ, ਹੋਰ ਕੀ ਚਾਹੀਦਾ
ਤੇ ਠੀਕ ਆ ਡੈਡੀ ਜੀ ਫਿਰ। ਹਾਂਜੀ,
ਤੇ ਆਂਦੀ
ਫਿਰ।
ਵਧੀਆ ਵਧੀਆ।
ਹੈ ਵੀ ਸੋਹਣਾ ਸੁਨੱਖਾ ਮੁੰਡਾ ਵੀ।
ਉਹਨੂੰ ਕਹਿਣਾ ਪਰਿਵਾਰ ਚੰਗਾ ਵਾ।
ਨਹੀਂ, ਉਹ ਆਂਦੀ ਮੈਂ ਮਾੜੇ ਥਾਂ ਤੇ ਆਪਣੇ ਪੁਣੇ ਦੀ ਦੱਸ ਪਾਉਣੀ।
ਤੇ ਵੇਖੋ ਡੈਡੀ ਜੀ, ਕਰੋ ਗੱਲ ਫਿਰ, ਵੇਖੋ ਠੀਕ ਆ ਤੇ।
ਮੈਂ ਤਾਂ ਨਾ ਵਧੀਆ ਗੱਲ ਵਾ ਸਗੋਂ।
ਤੇ ਉਹ ਕੁੜੀ ਤੁਹਾਡੀ ਮੰਨਦੀ ਨੀ, ਉਹ ਲਾਗੇ ਸੀਗੀ ਤੇ ਮੈਨੂੰ ਟੁੱਟ ਟੁੱਟ ਪਵੇ, ਐਉਂ ਐਉਂ ਹੱਥਾਂ ਨਾ ਕਰੇ।
ਕਿਉਂ ਮੰਨਦੀ ਕਿਉਂ ਨਹੀਂ ਗੀ ਉਹ?
ਆਸਟ੍ਰੇਲੀਆ ਮੁੰਡਾ ਵਾ ਤੇ ਪੀ ਆਰ ਵਾ ਤੇ ਪਰਿਵਾਰ ਵੀ ਚੰਗਾ ਵਾ,
ਆਹ।
ਆਹ।
ਤੇ ਹੋਰ ਫਾਹ ਲੈਣਾ, ਹੋਰ ਕੀ ਚਾਹੀਦਾ ਵਾ।
ਨਹੀਂ ਇਹ ਮੰਮੀ ਜੀ ਮੈਂ ਅਜੇ ਨਹੀਂ ਕਰਨਾ ਹੈਗਾ, ਮੈਂ ਹੌਸਲੇ ਨਾਲ ਦੋਵਾਂ ਸਾਲਾਂ ਨੂੰ ਕਰਾਂਗੀ ਜਦੋਂ ਮੇਰੀ ਡਿਗਰੀ ਪੂਰੀ ਹੋਊਗੀ।
ਤੇ ਚੱਲ ਹੋ ਜੂ ਡਿਗਰੀ, ਕਰ ਲਾਂਗੇ ਉਹਨਾਂ ਨਾਲ ਗੱਲ।
ਡਿਗਰੀ ਡੁਗਰੀ ਕੋਈ ਨਹੀਂ।
ਡਿਗਰੀ ਦੀ ਤੇ ਲੋੜ ਹੀ ਨਹੀਂ ਪੈਣੀ, ਮੁੰਡਾ ਪੱਕਾ, ਉਹਨੇ ਉਦਾਂ ਸਾਲ ਬਾਅਦ ਲੈ ਜਾਣੀ।
ਉਹ ਗੱਲ ਤੇ ਸੁਣ ਲੈ ਮੇਰੀ, ਪਤਾ ਤੇ ਕਰ ਲੋ, ਜੇ ਵਿਆਹ ਕੀਤਾ ਕੋਈ ਛੇ ਮਹੀਨੇ ਲੱਗਣੇ ਆ ਜੇ ਪੜ੍ਹੀ ਜਾਵੇ, ਮੁੜ ਕੇ ਵਿਆਹ ਤੋਂ ਬਾਅਦ 'ਚ ਵੀ ਕਿਹੜਾ ਉਸੇ ਵੇਲੇ ਚੱਲ ਜਾਣਾ ਵਾ, ਕੋਈ ਸਾਲ ਖੰਡ ਲੱਗਣੇ ਆ ਜਾਂਦਿਆਂ, ਉਦੋਂ ਨੂੰ ਵੈਸੇ ਡਿਗਰੀ ਲੱਗ ਆ ਜਾਣੀ ਇਹਦੀ।
ਆਹੋ। ਆਹੋ।
ਜਾ ਇਹਨੂੰ ਆਵਾਜ਼ ਮਾਰ ਕੇ ਲਿਆ।
ਹੁਣ ਉਹਦਾ
ਐਦਾਂ ਦਾ ਜੇ ਰਿਸ਼ਤਾ ਮਿਲ ਜੇ ਤਾਂ ਹੋਰ ਕੀ ਚਾਹੀਦਾ?
ਵਧੀਆ ਡੈਡੀ, ਰਿਸ਼ਤੇ ਅੱਜ ਕੱਲ੍ਹ ਲੱਭਦੇ ਵਧੀਆ।
ਆ ਗਰਮੀ ਦਾ ਸੀਜ਼ਨ ਲੰਘ ਜੇ, ਸਿਆਲ ਦਾ ਵਿਆਹ ਕਰ ਦਿੰਦੇ ਆ।
ਆਹ। ਨਹੀਂ ਸੱਦੋ, ਕੋਈ ਨਹੀਂ, ਕਰੋ ਗੱਲ ਤੁਸੀਂ।
ਹੈਂ, ਇਹ ਆ ਵੀ ਚੱਲ ਤੂੰ ਵੀ ਆਪਣੀ ਮਾਸੀ ਨਾਲ ਗੱਲਬਾਤ ਕਰ ਲਈ ਵੀ ਮੁੰਡਾ ਨਸ਼ਿਆਂ ਪੱਤਿਆਂ ਤੋਂ ਬਚਿਆ ਹੋਵੇ, ਇਹ ਨਾ ਹੋਵੇ ਮੁੜ ਕੇ ਵੀ ਤੂੰ ਦੱਸੇ ਕੁਝ ਹੋਰ ਤੇ ਨਿਕਲੇ ਕੁਝ ਹੋਰ, ਸਾਡੀ ਤੇਰੇ ਨਾਲ ਵੀ ਰਿਸ਼ਤੇਦਾਰੀ ਖਰਾਬ ਹੋਵੇ।
ਆਹੋ। ਆਹੋ ਆਹੋ। ਹੂੰ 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 ਨਹੀਂ ਇਹ ਕ ਹਾਂ, ਇਹ ਕਰ ਲਾਂਗੇ ਗੱਲ ਤੇ ਬਾਕੀ ਉਹਨੂੰ ਸੱਦੋ ਪਹਿਲੇ, ਇਹ ਕੀ ਆਂਦੀ ਹੈ।
ਨਹੀਂ ਉਹਨੇ ਕੀ ਕਹਿਣਾ ਵਾ, ਤੁਸੀਂ ਉਹਦੀ ਮੁੰਡੇ ਦੀ ਫੋਟੋ ਫਾਟੋ ਮੰਗਾਓ ਤੇ ਜੇ ਮੁੰਡਾ ਸੋਹਣਾ ਹੋਵੇ ਤੇ ਕੁੜੀ ਦੀ ਫੋਟੋ ਘੱਲੋ, ਉਹਨਾਂ ਨੂੰ ਉਹ ਵੀ ਵੇਖ ਲੈਣ।
ਆਹੋ।
ਤੇ ਜੇ ਉਹ ਇੱਥੇ ਹੁਣ ਪਤਾ ਤਾਂ ਕਰਨੇ ਆ ਨਾ ਵੀ ਗੱਲ ਕੀ ਆ, ਵੀ ਅਜੇ ਉਹ ਬਾਹਰ ਨੇ ਕਿ ਜਾਂ ਇੱਥੇ ਆਇਆ ਪਰਿਵਾਰ, ਠੀਕ ਆ ਕਿ ਨਹੀਂ?
ਹੂੰ ਹੂੰ। ਆਹੋ।
ਚੁੱਪ ਕਰਕੇ ਨਾ ਅੱਗੇ ਲੱਗ ਕੇ ਤੁਰ ਪੋ ਬੰਦਿਆਂ ਵਾਂਗੂ, ਉੱਥੇ ਜ਼ਬਾਨ ਨਾ ਬਹੁਤੀ ਲੜਾਵੀਂ।
ਮੰਮੀ, ਮੈਨੂੰ ਪਤਾ ਤੁਸੀਂ ਕਿਹੜੀ ਗੱਲ ਕਰਨੀ ਹੈ, ਪਰ ਮੇਰੀ ਨਾ ਜੇ ਆਪੇ ਕਹਿ ਦਿਓ ਉਹਨਾਂ ਨੂੰ।
ਚੁੱਪ ਕਰਕੇ ਤੇ ਬਹਿ ਜਾ ਪਾਪਣੇ, ਕਿਸੇ ਦੀ ਸੁਣ ਵੀ ਲਈਦੀ ਹੁੰਦੀ ਆ, ਅੱਗੇ ਅੱਗੇ ਨਹੀਂ ਰਹੀਦਾ ਹੁੰਦਾ। ਚੱਲ ਆ ਜਾ ਬਹਿ ਮਿੱਟੀ।
ਨਾ ਪੁੱਤ, ਮੇਰੀ ਗੱਲ ਸੁਣ, ਆ ਮੰਮੀ ਤੇਰੀ ਕਹਿਣ ਡਈ ਆ ਵੀ ਮਾਸੀ ਤੇਰੀ ਰਿਸ਼ਤਾ ਕਰਾਉਣ ਡਈ ਆ ਤੇ ਮੁੰਡਾ ਆਸਟ੍ਰੇਲੀਆ 'ਚ ਪੀ ਆਰ ਵਾ, ਵਧੀਆ ਹੀ ਉਹ ਤੇ ਪਰਿਵਾਰ ਵੀ ਚੰਗਾ ਵਾ।
ਡੈਡੀ, ਮੈਂ ਨਹੀਂ ਡੈਡੀ ਜੀ ਹਲੇ ਵਿਆਹ ਕਰਵਾਉਣਾ, ਮੇਰੇ ਦੋ ਸਾਲ ਪਏ ਨੇ ਹਲੇ ਪੜ੍ਹਾਈ ਦੇ, ਉਹ ਤੇ ਪੂਰੀ ਹੋ ਲੈਣ ਦਿਓ।
ਉਹ ਛਦੈਣੇ ਛਿਆਂ ਕੁ ਮਹੀਨਿਆਂ ਤੇਰਾ ਵਿਆਹ ਕਰਾਂਗੇ, ਮੁੜ ਕੇ ਜਾਂਦੀ ਨੂੰ ਤੈਨੂੰ ਕੋਈ ਫੇਰ ਸਾਲ ਖੰਡ ਲੱਗ ਜਾਣਾ ਵਾ, ਤੂੰ ਕਿਹੜਾ ਉਸੇ ਵੇਲੇ ਚੱਲ ਜਾਣਾ ਵਾ? ਡਿਗਰੀ ਤੇਰੀ ਹੋ ਜਾਣੀ ਆ, ਜੇ ਕੋਈ ਦੋ ਚਾਰ ਮਹੀਨੇ ਬਚਣਗੇ ਤਾਂ ਉਹਨਾਂ ਨੂੰ ਕਹਾਂਗੇ ਵੀ ਇਹਨੂੰ ਹੁਣ ਬਾਅਦ ਚ ਲੈ ਜਾਓ, ਆਹ ਕੰਮ ਨਿਬੜ ਲੈਣ ਦਿਓ। ਥਾਂ ਨਹੀਂ ਰੋਜ਼ ਚੰਗੇ ਲੱਭਦੇ ਹੁੰਦੇ, ਪਰਿਵਾਰ ਵੀ ਚੰਗਾ ਵਾ।
ਉਦੋਂ ਨੂੰ ਹੋ ਜਾਣੀ ਹੈ ਡਿਗਰੀ ਤੇਰੀ।
ਉਹਨਾਂ ਨੇ ਕੀ ਪਤਾ ਮੰਨਣਾ ਕਿ ਨਹੀਂ ਮੰਨਣਾ ਪੜਨ ਵਾਲਾ, ਤੁਸੀਂ ਐਡੇ ਔਖੇ ਮੰਨੇ ਹੋ ਤੇ ਉਹ ਅਗਲੇ ਮੰਨ ਜਾਣਗੇ।
ਮੇ ਉਹ ਮੇਰੀ ਗੱਲ ਸੁਣ ਪੁੱਤ, ਇਦਾਂ ਨਹੀਂ ਕਰੀਦਾ ਹੋਈਦਾ, ਜਿਹੜੀ ਗੱਲ ਮਾਂ ਪਿਓ ਕਹਿਣ ਮੰਨੀ ਦੀ ਆ। ਤੂੰ ਇਦਾਂ ਕਰ, ਤੂੰ ਆਪਣੀ ਭੈਣ ਨੂੰ ਕਹਿ ਵੀ ਮੁੰਡੇ ਦੀ ਫੋਟੋ ਘੱਲੋ, ਨਾਲੇ ਤੁਸੀਂ ਆਪ ਵੇਖਦੇ ਆ, ਨਾਲੇ ਇਹਨੂੰ ਵੀ ਖਾਲ ਦਿੰਦੇ ਆ, ਜੇ ਸਾਡੇ ਮੁੰਡਾ ਪਸੰਦ ਆਊਗਾ ਫਿਰ ਅਸੀਂ ਵੀ ਇਹਦੀ ਫੋਟੋ ਘੱਲ ਦਾਂਗੇ।
ਆਹੋ। ਆਹੋ ਆਹੋ।
ਕੋਈ ਨਹੀਂ, ਮੈਂ ਸ਼ਾਮਾਂ ਦਾ
ਨਾਲੇ ਉਹਨੂੰ ਨਾਲੇ ਉਹਨੂੰ ਪੁੱਛੀ ਵੀ ਉਹ ਇੱਥੇ ਆਏ ਆ ਕਿ ਜਾਂ ਬਾਹਰ ਹੀ ਨੇ,
ਸ਼ਾਮਾਂ ਨੂੰ ਉਹਨੂੰ ਮੈਂ ਕਿਹਾ ਸੀ ਮੈਂ ਫੋਨ ਕਰਨਾ ਵਾ ਉਹਨੂੰ, ਤੇ ਮੈਂ ਉਹਨੂੰ ਸਾਰਾ ਪੁੱਛ ਲਾਂਗੀ, ਜੇ ਕਹਿੰਦੇ ਤਾਂ ਮੈਂ ਪਹਿਲਾਂ ਕਰ ਲੈਂਦੀ।
ਠੀਕ ਆ ਕਿ ਨਹੀਂ? ਜੇ ਥਾਂ ਚੰਗਾ ਹੋਇਆ ਤਾਂ ਆਪਾਂ ਰਿਸ਼ਤਾ ਕਰ ਦੇਣਾ ਵਾ।
ਜੇ ਤੁਸੀਂ ਆਪਣੀ ਮਰਜ਼ੀ ਕਰਨੀ ਤੇ ਫਿਰ ਮੈਨੂੰ ਕਾਹਦੇ ਲਈ ਪੁੱਛਣ ਦੇ ਹੋ?
ਨਹੀਂ ਹੋਣਾ।
ਤੇ ਫਿਰ ਕਰੋ ਜੋ ਤੁਸੀਂ ਕਰਨਾ ਵਾ।
ਇਹਦਾ ਦਿਮਾਗ ਤਾਂ ਨਹੀਂ ਖਰਾਬ ਹੋਇਆ ਕੁੜੀ ਦਾ? ਇਹਨੂੰ ਸਮਝਾਇਆ ਕਰ ਥੋੜਾ ਬਹੁਤਾ।
ਇਹ ਮੰਮੀ ਨੇ ਇਹ ਮੰਮੀ ਨੇ ਭੂਏ ਚੜਾਈ ਉਹ ਡੈਡੀ।
ਆਹ ਕੋਈ ਗੱਲ ਵਾ?
ਠੀਕ ਆ।
ਤੈਨੂੰ ਪਤਾ ਵਾ ਮੰਮੀ ਨੇ ਭੂਏ ਚੜਾਏ,
ਉਹਨੂੰ ਕੋਹ ਕਵਾਂ ਮੈਂ ਉਹਨੂੰ ਤੇ ਇਹ ਫਿਰ ਮੈਨੂੰ ਕਹਿੰਦੇ ਵੀ ਲੈ ਤੂੰ ਕੁੜੀ ਦੇ ਮਗਰ, ਤੁਸੀਂ ਕੁੜੀ ਦੇ ਮਗਰ।
ਕਿਸੇ ਪਾਸੇ ਨਹੀਂ ਛੱਡਦੇ ਤੁਸੀਂ।
ਜਵਾਬ ਦਿੰਦੀ ਕਿ ਨਹੀਂ ਮੌਕੇ ਤੇ? ਵੇਖ ਲਓ ਹੁਣ ਤੁਸੀਂ ਘਰੇ ਜੇ ਵੇਖ ਲਓ।
ਹੁਣ ਤੇਰੇ ਸਾਹਮਣੇ ਕਹਿ ਗਈ ਆ ਵੀ ਮੈਂ ਅਹ, ਵਿਆਹ ਨਹੀਂ ਅਜੇ ਕਰਾਉਣਾ।
ਤੇ ਕੁੜੀਆਂ ਇਦਾਂ ਹੀ ਆਂਦੀਆਂ ਹੁੰਦੀਆਂ, ਉਹ ਤੁਹਾਨੂੰ ਕਹਿੰਦੀ ਵੀ ਮੇਰਾ ਵਿਆਹ ਕਰ ਦੋ, ਤੁਸੀਂ ਆਪਣੀ ਗੱਲ ਚਲਾਓ ਰਿਸ਼ਤੇ ਦੀ, ਉਹਨੇ ਕੀ ਕਹਿਣਾ?
ਤੂੰ ਫਿਰ ਕਹਿ ਆਪਣੀ ਭੈਣ ਨੂੰ, ਤੂੰ ਫੋਟੋ ਮੰਗਾ ਤੇ ਅਸੀਂ ਗੱਲ ਤੋਰ ਕੇ ਵੇਖੀਏ, ਜੇ ਕੰਮ ਜੇ ਚੰਗਾ ਸਾਨੂੰ ਰਿਸ਼ਤਾ ਲੱਗਾ ਤਾਂ ਅਸੀਂ ਕਰ ਦੇਣਾ ਵਾ, ਅਸੀਂ ਇਹਦੇ ਵੱਲ ਥੋੜਾ ਵੇਂਦੇ ਰਹਿਣਾ ਵਾ,
ਤੁਸੀਂ ਫੋਟੋ ਮੰਗਾਓ ਮੰਮੀ ਜੀ, ਕਰੋ ਮਾਸੀ ਨੂੰ ਫੋਨ ਤੇ ਫੋਟੋ ਮੰਗਾਓ ਉਹਦੀ ਡੈਡੀ। ਆਹੋ ਵੇਖੀਏ। ਅਸੀਂ ਇਹਦੀ ਥੋੜੀ ਸਾਂਭੀ ਹੈ।
ਚੱਲ ਕੋਈ ਨਹੀਂ, ਮੈਂ ਲਾਉਣੀ ਲਾਉਣੀ ਆ ਫੋਨ, ਆਪਣੇ ਘਰ ਨਾਲ ਲੜਾਈ ਪਾ ਲਿਓ।
ਖੰਡ ਕਰਦੀ ਆ ਇਹ। ਆਹੋ, ਲੜਾਈ ਕਾਹਦੀ ਆ? ਇਹਨੂੰ ਸਮਝਾ ਦੀ ਨਾਲੇ ਵੀ ਜਿੱਦਾਂ ਅਸੀਂ ਕਵਾਂਗੇ ਉਦਾਂ ਹੀ ਹੋਣਾ ਵਾ।
ਚੱਲ ਕੋਈ ਨਹੀਂ, ਮੈਂ ਬੱਬਾ ਕਰ ਲੈਂਦੀ ਹਾਂ।
ਆਹੋ।
ਆਹੋ।
ਜਿੱਦਾਂ ਕਰਦੀ ਆ, ਆਪਣੀ ਮਰਜ਼ੀ ਕਰਦੀ ਹਰ ਥਾਂ ਤੇ। ਸਾਰੀ ਉਮਰ ਸੁੱਖ ਲਊਗੀ, ਚੰਗੀ ਰਹੂਗੀ।
ਵੇਖ ਲਓ ਡੈਡੀ, ਵਧੀਆ ਅੱਜ ਕੱਲ੍ਹ ਰਿਸ਼ਤੇ ਲੱਭਦੇ ਨੀ ਗੇ।
ਹੈਂ ਤੇ ਹੋਰ
ਬਾਕੀ ਫੋਟੋ ਵੇਖੋ, ਬਾਕੀ ਵੇਖ ਲਾਂਗੇ ਆਪਾਂ ਮੁੰਡਾ।
ਕਾਰੋਬਾਰ ਚੰਗਾ ਹੋਇਆ ਤੇ ਕਰ ਦਈਏ, ਭੁੱਖੀ ਮਰ ਜੂਗੀ ਇੱਥੇ ਮਾੜੇ ਥਾਂ ਕਿਤੇ ਵਿਆਹੀ ਗਈ ਤੇ ਮੁੜ ਕੇ।
ਆਹੋ। ਨਹੀਂ ਨਹੀਂ, ਮੰਮੀ ਨੂੰ ਕਹੋ ਤੁਸੀਂ ਫੋਟੋ ਮੰਗਾਓ ਤੇ ਆਪਾਂ ਵੇਖੀਏ, ਇਹਦੀ ਥੋੜ੍ਹੀ ਮੰਨਣੀ ਆ। ਚੰਗਾ ਹੀ ਅੱਜ ਡੈਡੀ ਅੱਜ।
ਚੱਲ ਜਾ ਕਰੀ ਉਧਰ ਗੇੜਾ ਗੂੜਾ ਮਾਰਿਆ ਤੂੰ ਝੋਨੇ ਵੱਲ, ਹੈਂ ਪੰਜ ਤਾਂ ਨਹੀਂ ਵੇਖਿਆ ਵੇਖੀ ਨਾਲੇ ਬੰਬੀ ਚੱਲੀ, ਬੱਤੀ ਆਈ ਆ।
ਆਹੋ ਆ ਮੈਂ ਜਾਂਦਾ ਵਾਂ, ਠੀਕ ਆ, ਤੇ ਤੁਸੀਂ ਉਹ ਆਹੋ ਕਰਵਾ ਕੇ ਫਿਰ ਸ਼ਾਮਾਂ ਨੂੰ ਫੋਟੋ ਤੇ ਕਰੀਏ।
ਕੋਈ ਨਹੀਂ ਕੋਈ ਨਹੀਂ, ਉਹ ਮੈਂ ਕਰ ਲੂੰਗਾ, ਤੂੰ ਫਿਕਰ ਨਾ ਕਰ।
ਆਹੋ, ਠੀਕ ਆ, ਠੀਕ ਆ।
ਬਾਹਰ ਦਾ ਵੇਖ ਜਰਾ ਜਾ ਕੇ ਝੋਨੇ ਝਾਨੇ ਦਾ।
ਠੀਕ ਆ।
ਪਿੰਦਰ, ਹੋ ਗਿਆ ਪੁੱਤ ਤਿਆਰ?
ਹਾਂ ਮੰਮੀ, ਹੋ ਗਿਆ।
ਤੇ ਏਦਾਂ ਕਰ, ਮੈਂ ਵੀ ਤੇਰੇ ਨਾਲ ਚੱਲ ਜਾਨੀ ਆ, ਸੌਦਾ ਨਿੱਕਾ ਨਿੱਕਾ ਵਾਵਾ ਹੀ ਆ। ਹੈ ਆਹੋ, ਚੱਲ ਮੈਂ ਪੈਸੇ ਲੈ ਲੈਣੀ।
ਆਹੋ ਚਲੋ ਕੋਈ ਨਹੀਂ, ਤੁਸੀਂ ਪੈਸੇ ਫੜੋ ਹਾਂ ਤੇ ਚੱਲੀਏ। ਲਿਆਓ ਲਿਆਓ ਤੇ। ਹੈਲੋ, ਸਤਿ ਸ਼੍ਰੀ ਅਕਾਲ। ਅੱਛਾ, ਕਦੋਂ? ਹੁਣ ਤੇ ਅਸੀਂ ਸ਼ਹਿਰ ਚੱਲੇ ਆ ਮੈਂ ਤੇ ਮੰਮੀ। ਤੇ ਤੂੰ ਪਹਿਲਾਂ ਦੱਸਣਾ ਸੀ ਨਾ ਮੈਨੂੰ। ਉਹਨਾਂ ਨੂੰ ਨਾ ਨਾ ਕਰੀ, ਕੋਈ ਨਹੀਂ ਆਉਂਦੇ ਤੇ ਮੈਂ ਇਹਨਾਂ ਨੂੰ ਲਾ ਦੇਣਾ ਕੋਈ ਪੱਜ। ਅੱਛਾ ਚੱਲ ਠੀਕ ਆ ਠੀਕ ਆ, ਕਰੀ ਮੈਂ ਤੈਨੂੰ ਫੋਨ ਕਰਦਾ ਬਾਅਦ ਚ। ਚੰਗਾ।
ਆ ਲੈ ਪੈਸੇ।
ਮੰਮੀ ਫੜਾਓ ਹਾਂ ਪੈਸੇ।
ਹਾਂ,
ਤੁਸੀਂ ਕੀ ਕਰਨਾ ਜਾ ਕੇ, ਗਰਮੀ ਬੜੀ ਏ, ਮੈਂ ਇਕੱਲਾ ਚੱਲ ਜਾਣਾ ਵਾ।
ਹਾਏ ਹਾਏ, ਵੀ ਹੁਣ ਤੂੰ ਕਹਿਣ ਡਿਆ ਚੱਲ ਮੰਮੀ ਮੇਰੇ ਨਾਲ ਆ, ਹੁਣੇ ਤੂੰ ਕਹਿ ਤਾ ਵੀ ਨਹੀਂ ਗਰਮੀ ਬੜੀ ਆ। ਦੱਸ ਤੈਨੂੰ ਗਰਮੀ ਲੱਗੂ ਤੇ ਮੈਨੂੰ ਕੀ ਆ?
ਉਹ ਨਹੀਂ ਨਹੀਂ ਕੋਈ ਨੀ, ਉਹ ਸੌਦਾ ਹੀ ਲਿਆਉਣਾ ਇਕੱਲਾ, ਲੈ ਆਵਾਂ ਮੈਂ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ।
ਲੈ
ਤੁਸੀਂ ਮੈਨੂੰ ਪਰਚੀ ਦਿਓ ਜਿੱਤੇ ਲਿਖਿਆ ਸੌਦਾ।
ਵੀ ਉਹ ਤੇ ਮੈਂ ਲਿਖਿਆ ਵਾ, ਪਰ ਇੱਕਦਮ ਤੇਰਾ ਪ੍ਰੋਗਰਾਮ ਕਿਉਂ ਬਦਲ ਗਿਆ ਵਾ?
ਉਹ ਮੰਮੀ ਬਸ ਏਦਾਂ ਹੀ, ਤੁਸੀਂ ਨਾ ਛੇਤੀ ਕਰੋ, ਪਰਚੀ ਫੜਾਓ ਮੈਨੂੰ।
ਹੱਦ ਹੋ ਗਈ ਤੇਰੇ ਵਾਲੀ ਵੀ। ਦੇ ਦਿੰਨੀ ਆ ਪਰਚੀ।
ਲਿਆਓ ਲਿਆਓ। ਚਲ ਇਦਾਂ ਕਰਨਾ ਵਾ, ਪਹਿਲਾਂ ਹੋ ਕੇ ਆਉਣਾ ਉਧਰੋਂ, ਸੌਦੇ ਵਾਲਾ ਕੰਮ ਬਾਅਦ ਚ ਵੇਖਾਂਗੇ। ਲਿਆਓ ਲਿਆਓ ਗਾਂ
ਆ ਗਈ ਆ ਵੇ, ਤੈਨੂੰ ਤਾਂ ਝੱਟ ਹੀ ਕਾਹਲੀ ਪੈ ਗਈ ਦਵਾ ਦਾ।
ਲਿਆਓ।
ਆ ਲੈ ਫੜ, ਇੱਕ ਇੱਕ ਚੀਜ਼ ਮੈਂ ਲਿਖੀ ਓ, ਤੇ ਜੇ ਕੋਈ ਚੇਤਾ ਭੁੱਲਿਆ ਤੇ ਫੇਰ ਵੇਖੀ।
ਉਹ ਫੜਾਓ ਤੁਸੀਂ। ਮੰਮੀ ਜੋ ਤੁਸੀਂ ਲਿਖਿਆ ਉਹ ਤੇ ਆ ਜਾਏਗਾ, ਬਾਕੀ ਜਿਹੜੀ ਚੀਜ਼ ਨਾ ਲਿਖੀ ਹੋਈ ਉਹ ਕਿੱਥੋਂ ਮੈਂ ਲਿਆਉਂਗਾ?
ਹਾਂ, ਮੇਰੀ ਗੱਲ ਸੁਣ ਲੈ, ਘਰ ਸੌਦਾ ਹੈ ਨਹੀਂ ਇੱਕ ਵੀ, ਲੈ ਕੇ ਆਵੀਂ ਸਾਰਾ ਹੁਣ।
ਉਹ ਲੈ ਕੇ ਆਵਾਂਗਾ ਜੇ ਚੱਲਿਆ ਤੇ, ਤੁਸੀਂ ਪਰਾਂ ਹੋਵੋ।
ਕਾਹਲੀ ਪਈ ਆ ਤੈਨੂੰ? ਸਮਝ ਨਹੀਂ ਆਉਂਦੀ ਮੈਨੂੰ ਵੀ ਕਾਹਲੀ ਕਾਹਲੀ ਵਿੱਚ ਨਿਕਲ ਗਿਆ ਵਾ। ਪਹਿਲਾਂ ਆਂਦਾ ਚਲੋ ਮੰਮੀ ਤੁਸੀਂ ਵੀ ਨਾਲ, ਤੇ ਹੁਣ ਆਪੇ ਹੀ ਚਲ ਗਿਆ ਵਾ ਦਵਾ ਦਵ। ਦਾਲ 'ਚ ਕੁਛ ਕਾਲਾ ਲੱਗਦਾ ਮੈਨੂੰ, ਇਹਦੇ ਪਿਓ ਨਾਲ ਗੱਲ ਕਰਨੀ ਆ।
ਮੰਮੀ ਇੱਕ ਨਾ ਸਵਾਲ ਜਵਾਬ ਵੀ ਬੜੇ ਕਰਦੇ ਆ। ਇੱਕ ਚੱਲ ਵਧੀਆ ਹੋ ਗਿਆ ਜਿਹੜਾ ਫੋਨ ਵੀ ਆ ਗਿਆ ਸੀ, ਜੇ ਕਿਤੇ ਮੰਮੀ ਨਾਲ ਹੁੰਦੀ ਨਾ ਤੇ ਸਾਰਾ ਕੰਮ ਕੈਂਸਲ ਹੋ ਜਾਣਾ ਸੀ।
ਉਹ ਕਿੱਦਾਂ ਹੈਪੀ? ਵਧੀਆ ਵਧੀਆ। ਮੈਂ ਕਿਹਾ ਵੀ ਇਦਾਂ ਕਰ, ਮੈਨੂੰ ਗੱਡੀ ਚਾਹੀਦੀ ਦੋ ਕੁ ਘੰਟੇ। ਆਹੋ, ਉਹ ਤੈਨੂੰ ਮੈਂ ਬਾਅਦ ਚ ਦੱਸਾਂਗਾ। ਤੂੰ ਇਦਾਂ ਕਰ, ਗੱਡੀ ਕੱਢ ਬਾਹਰ ਤੇ ਮੈਂ ਆ ਗਿਆ ਦੋ ਮਿੰਟਾਂ 'ਚ ਤੇਰੇ ਕੋਲ। ਚੱਲ ਠੀਕ ਆ। ਚੱਲ ਮਸਾਂ ਟੌਰ ਬਣ ਜੇਗੀ।
ਆ ਲੋ, ਵੇਖ ਲੋ ਇਹਨਾਂ ਦਾ ਹਾਲ। ਫੋਨ ਵੀ ਅੰਤਰਾ ਉੱਤੇ ਹੀ ਰਹਿ ਗਿਆ ਚੱਲਦਾ ਹੀ ਹੈ। ਇਹਨੂੰ ਤਾਂ ਬੰਦ ਕਰ ਲਓ ਪਹਿਲਾਂ।
ਉਹ ਕੀ ਗੱਲ ਹੋ ਗਈ ਆ?
ਉੱਠ ਕੇ ਬਹੋ,
ਹਾਂ ਦੱਸ।
ਥੋੜੀਆਂ ਬਹੁਤੀਆਂ ਅੱਖਾਂ ਖੋਲ ਕੇ ਰੱਖਿਆ ਕਰੋ।
ਤੇ ਅੱਗੇ ਬੰਦ ਵਾ?
ਤੇ ਬੰਦ ਹੀ ਆ ਤੁਹਾਡੀਆਂ, ਤੁਸੀਂ ਆਪਣੇ ਮੁੰਡੇ ਵੱਲ ਤੇ ਵੇਂਦੇ ਨਹੀਂ ਹੁਣ।
ਕੀ ਵੇਖਾਂ?
ਪਹਿਲਾਂ ਨਖੱਤੇ ਨੇ ਮੈਨੂੰ ਤਿਆਰ ਕਰ ਲਿਆ ਵੀ ਚੱਲ ਮੰਮੀ ਚੱਲੀਏ, ਨਾਲੇ ਸੌਦਾ ਲੈ ਆਉਂਦੇ ਆ।
ਆਹੋ। ਹਾਂ।
ਤੇ ਜਦੋਂ ਮੈਂ ਤਿਆਰ ਤਿਉਰ ਹੋ ਕੇ ਗਈ ਤੇ ਪਤਾ ਨਹੀਂ ਕਿਹਦਾ ਫੋਨ ਆਉਣ ਡਿਆ ਸੀਗਾ, ਕਿਸੇ ਨਾਲ ਗੱਲ ਕਰਦਾ ਸੀ, ਇਹਨਾਂ ਦਾ ਮੈਨੂੰ ਪਤਾ ਲੱਗ ਗਿਆ ਵਾ। ਤੇ ਉਹਦੇ ਨਾਲ ਕੋਈ ਗਿਟਮਿਟ ਕੀਤੀ ਆ ਤੇ ਮੈਨੂੰ ਆਂਦਾ, ਮੰਮੀ ਤੂੰ ਕੀ ਕਰਨਾ ਜਾ ਕੇ ਉੱਥੇ, ਤੂੰ ਘਰੇ ਰਹਿ, ਕੋਈ ਗੱਲ ਨਹੀਂ ਮੈਂ ਆਪੇ ਸੌਦਾ ਲੈ ਆਉਂਗਾ।
ਉਹ ਐਵੇਂ ਸ਼ੱਕ ਨਾ ਕਰਿਆ ਕਰ, ਤੈਨੂੰ ਮੈਂ ਵੀਹ ਵਾਰੀ ਦੱਸੀ ਗੱਲ, ਫੇਰ ਉਹੀ ਗੱਲਾਂ ਜਨਾਨੀਆਂ ਵਾਲੀਆਂ।
ਆਹੋ ਹੀ ਗੱਲਾਂ ਮਾੜੀਆਂ ਤੁਹਾਡੀਆਂ, ਆਹੋ ਹੀ ਗੱਲਾਂ ਮਾੜੀਆਂ ਵਾ। ਜਦੋਂ ਜਵਾਨ ਧੀ ਪੁੱਤ ਹੋ ਜੇ ਨਾ, ਨਜ਼ਰ ਰੱਖਣੀ ਪੈਂਦੀ ਆ।
ਜਵਾਨ ਤੇ ਹੈਗਾ, ਤੁਹਾਨੂੰ ਮੈਂ ਜੇਬ ਚ ਪਾ ਛੱਡਾਂ ਚੌਵੀ ਘੰਟੇ।
ਤੁਸੀਂ ਪੁੱਠੇ ਕਿਉਂ ਪੈਂਦੇ ਜੇ? ਜੇਬ 'ਚ ਕਾਹਨੂੰ ਪਾਉਣਾ ਵਾ? ਧਿਆਨ ਰੱਖਿਆ ਕਰੋ ਕਿੱਥੇ ਆਉਂਦਾ ਕਿੱਥੇ ਜਾਂਦਾ ਵਾ, ਕਿਹੜਾ ਯਾਰ ਦੋਸਤ ਕਿੱਦਾਂ ਦੇ ਇਹਦੇ ਆ।
ਮੇਰੀ ਗੱਲ ਸੁਣ, ਕਿ ਇਹਦੀ ਰਾਖੀ ਰੱਖੀ ਜਾ ਸਕਦੀ? ਤੂੰ ਆਪ ਸਿਆਣੀ ਹੈ।
ਹਾਏ ਮੇਰੇ ਰੱਬਾ,
ਉਹ ਤੇ ਮਹਾਰਾਜ ਆਪ ਹੀ ਬੁੱਧ ਚੰਗੀ ਪਾਵੇ ਤੇ ਪਾਵੇ ਨਾ।
ਮਾਰੇ ਤੇ ਬੁੱਧ ਚੰਗੀ ਪਾਊਗਾ, ਪਰ ਇਹ ਟੋਲੇ ਆ ਨਾ, ਇਹ ਵਿਗਾੜ ਦਿੰਦੇ ਜੇ, ਠੀਕ ਵਾ ਨਾ?
ਉਹ
ਸਿਆਣੇ ਆਂਦੇ ਹੁੰਦੇ ਇੱਕ ਮੱਝ ਲਿਬੜੀ ਹੋਵੇ ਤੇ ਸਾਰਾ ਲਿਬੇੜ ਦਿੰਦੀ ਆ। ਤੇ ਮੈਨੂੰ ਤਾਂ ਡਰ ਲੱਗਦਾ ਗੋਡੇ ਗੋਡੇ।
ਹੁਣ ਤੂੰ ਦੱਸ ਫਿਰ ਕਿੱਥੇ ਕੱਢੀਏ ਫਿਰ ਇਹਨੂੰ?
ਕੱਢਣਾ ਕੁੱਢਣਾ ਕਿੱਥੇ ਆ?
ਹੈਂ,
ਉਦਾਂ ਜਰਾ ਕੁ ਡੱਕ ਕੇ ਰੱਖਿਆ ਕਰੋਗੇ ਵੀ ਨਹੀਂ ਵਾਧੂ ਜਾਣਾ ਜੁਣਾ ਬਾਹਰ। ਅੱਜ ਕੱਲ ਪਤਾ ਤੁਹਾਨੂੰ ਲੜਾਈਆਂ ਝੱਟ ਹੋ ਜਾਂਦੀਆਂ ਮੋੜ ਮੋੜ ਤੇ, ਤੇ ਲੋਕੀ ਅੰਦਰ ਤਪੇ ਪਏ ਆ।
ਮਾਹੌਲ ਤੇ ਵਾਕਿਆ ਤੇਰੇ ਵਾਲੀ ਗੱਲ ਹੈਗਾ ਗੰਦਾ ਹੀ, ਹੁਣ ਪਰ ਕੀ ਬੰਦਾ ਕਰੇ ਹੁਣ ਯਾਰ, ਆਖਣ ਨਾ ਹੀ
ਤੁਸੀਂ ਸਮਝਦੇ ਨਹੀਂ ਗੱਲ ਨੂੰ। ਪਹਿਲਾਂ ਮੈਨੂੰ ਆਂਦਾ ਵੀ ਮੰਮੀ ਚੱਲ ਚੱਲੀਏ, ਮੁੜ ਕੇ ਯਕਦਮ ਹੀ ਬਦਲ ਗਿਆ ਤੇ ਭੱਜਾ ਹੀ ਗਿਆ ਦਾਦਾ ਮੋਟਰਸਾਈਕਲ ਵੱਲ। ਉਹਦੇ ਇੰਨੀ ਕਾਹਲੀ ਗਿਆ ਵੀ ਮੈਨੂੰ ਵੇਖ ਕੇ ਡਰ ਲੱਗਣ ਡਿਆ ਵੀ ਚੱਲ ਕਿੱਥੇ ਗਿਆ ਵਾ, ਇਹ ਨਾ ਹੋਵੇ ਕਿਸੇ ਦੀ ਲੜਾਈ ਲੜੂਈ ਚੱਲ ਗਿਆ ਹੋਵੇ।
ਉਹ ਕਿਹਾ ਉਹਨਾਂ ਕਿ ਛਲਾਰੂ ਦਾ ਫੋਨ ਫਾਨ ਇੱਥੇ ਕਿਤੇ ਆ ਖਾਣੇ ਪੀਣੇ ਉੱਥੇ ਬਰਗਰ ਬੁਰਗਰ ਹੋਰ ਕੀ ਨਾ ਖਾਣਾ।
ਪਰ ਮਾੜੀ ਗੱਲ ਵਾ ਨਾ, ਹੁਣ ਮੈਂ ਪੈਸੇ ਦੇਤੇ ਆ ਸੌਦੇ ਵਾਸਤੇ, ਮੈਂ ਪੈਸੇ ਪਾ ਤੇ ਜੇਬ 'ਚ, ਮੈਂ ਸਾਰਾ ਸੌਦਾ ਲੈ ਕੇ ਆ ਵੀ ਲਿਸਟ ਵੀ ਦੇਤੀ ਆ। ਹੁਣ ਵੇਖੋ ਸ਼ਾਮਾਂ ਨੂੰ ਕੀ ਕਰਦਾ।
ਜੇ ਤੂੰ ਉਹਨੂੰ ਪੈਸੇ ਜੂ ਫੜਾ ਤੇ ਤੇ ਤੂੰ ਅੱਜ ਨਾ ਅੱਜ ਕੱਲ ਚੱਲ ਜਾਂਦੀ।
ਤੇ ਘਰ ਹੈ ਨਹੀਂ ਸੌਦਾ ਚਾਹੀਦਾ ਨਹੀਂ ਆ? ਆਪ ਤੁਸੀਂ ਆਂਦੇ ਮੇਰਾ ਟਾਈਮ ਨਹੀਂਗਾ, ਮੈਨੂੰ ਨਾ ਕਿਹਾ ਕਰ।
ਸੱਤਾ ਹੈ ਨਹੀਂ,
ਤੇ ਕਿਹਨੂੰ ਕਵਾਂ ਫਿਰ ਮੈਂ?
ਇਹਨੂੰ ਨਾ ਕਿਹਾ ਕਰ।
ਸਕੂਟਰੀ ਲੈ ਦਿਓ ਮੈਨੂੰ, ਆਪੇ ਲੈ ਆਇਆ ਕਰਾਂ ਮੈਂ।
ਐ ਹੁਣ ਡੇ ਕੇ ਲੱਤਾਂ ਤੜਾ ਤੇ ਸਾਡਾ ਫੁਲਕਾ ਪਾਣੀ ਕਿੰਨੇ ਪਕਾਉਣਾ ਵਾ?
ਹਾਂ, ਫੁਲਕਾ ਪਾਣੀ ਪੱਕੀ ਜਾਊਗਾ ਤੁਹਾਡਾ, ਫਿਕਰ ਨਾ ਕਰਿਆ ਕਰੋ।
ਸਕੂਟਰੀ ਲੈ ਦੇ ਤੈਨੂੰ, ਜਹਾਜ਼ ਨਾ ਲੱਗਦੀ ਏ ਤੈਨੂੰ।
ਆਹੋ, ਲੈ ਦੋ ਜਹਾਜ਼ ਮੈਨੂੰ। ਚੱਲ
ਉਹ ਜਾ ਯਾਰ, ਥਾਲ 'ਚ ਰੱਖਤਾ ਈ ਉਹ। ਚੰਗਾ ਭਲੀ ਨੀਂਦ ਆਈ ਸੀ, ਪਤਾ ਨਹੀਂ ਕਿੱਥੋਂ ਆਈ ਦੀ ਫਿਰਦੀ ਤੁਰਦੀ ਉਧਰੋਂ।
ਨਾ ਚੰਗੀ ਗੱਲ ਕਹਿ ਲਈ ਪਾਪਾ ਤੁਹਾਨੂੰ। ਫਿਰਦੀ ਤੁਰਦੀ ਆਈ ਆ।
ਬੰਦਾ ਟਾਈਮ ਤੇ ਟਾਈਮ ਵੇਖ ਲੈਂਦਾ ਵਾ।
ਅੱਖਾਂ ਖੋਲ ਕੇ ਰੱਖਿਆ ਕਰੋ।
ਮੈਂ ਕਿਹਾ ਪਾਣੀ ਕੀ ਗੱਲ, ਇਹਦੇ ਮੁੰਡੇ ਦਾ ਲਾਮਾ ਲੈ ਕੇ ਆਈ ਏ, ਵੇਖੋ। ਉਹ ਜਾਣ ਦਿਆ ਕਰ ਪਰੇ ਯਾਰ।
ਇਹਨਾਂ ਨੂੰ ਸਮਝ ਨਹੀਂ ਆਉਣੀ। ਕੋਈ ਗੱਲਬਾਤ ਹੋ ਗਈ ਨਾ ਤੇ ਫੇਰ ਰੋਣਾ ਮੱਥੇ ਤੇ ਹੱਥ ਮਾਰ ਮਾਰ ਕੇ। ਇਹ ਤੋਂ ਪਹਿਲਾਂ ਨਹੀਂ ਵੀ ਪਹਿਲਾਂ ਸਾਂਭ ਲਾਂ ਉਹਨੂੰ ਮੈਂ। ਹੱਦ ਹੀ ਹੋਈ ਏ ਬੰਦੇ ਵਾਲੀ।